ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਪਿਆਰੀ ਹਰ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਟਾਈਮ ਤੇ ਸਿਰਫ ਇੰਨਿਆਂ ਕੁ ਬਚਨਾਂ ਦਾ ਥੋੜ੍ਹਾ ਜਿਹਾ ਯਾਦ ਆ ਕਿ ਮਹਾਰਾਜ ਜੀ ਜਾਂ ਤਾਂ ਉਹ 26 ਪੋਹ ਹੋਊਗਾ ਜਾਂ 17 ਹਾੜ, ਕੋਈ ਵੱਡਾ ਤਿਉਹਾਰ ਜਾਂ ਮੇਲਾ ਸੀ। ਬਚਪਨ ਸੀ ਉਦੋਂ, 7-8 ਸਾਲ ਦੀ ਉਮਰ ਸੀ। ਬੱਚਿਆਂ ਨੂੰ ਲਾਗੇ ਨਹੀਂ ਸੀ ਆਉਣ ਦਿੰਦੇ ਹੁੰਦੇ। ਜਦੋਂ ਮਹਾਰਾਜ ਜੀ ਕੋਠੀ ਦੇ ਉੱਤੋਂ ਤਿਆਰ ਹੋ ਕੇ ਉਤਰਦੇ ਹੁੰਦੇ ਸੀ, ਅੱਗੇ ਅੱਗੇ, ਉਦੋਂ ਨਹੀਂ ਇੰਨੀ ਗੱਲ ਦਾ ਪਤਾ, ਪੀਲੇ ਕੱਪੜਿਆਂ ਵਾਲੇ ਕੁਛ ਗੁਰਸਿੱਖ ਹੁੰਦੇ ਸੀ ਜਿਹੜੇ ਅੱਗੇ ਅੱਗੇ ਆਉਂਦੇ ਹੁੰਦੇ ਸੀਗੇ, ਪੀਲੇ ਬਸਤਰਾਂ ਵਾਲੇ। ਉਹ ਤੋਂ ਬਾਅਦ ਵਿੱਚ ਜਿਹੜੇ ਅੱਗੇ ਫਿਰ ਮਹਾਰਾਜ ਜੀ ਤੇ ਲਾਗੇ ਲਾਗੇ ਸਾਈਡਾਂ ਦੇ ਉੱਤੇ ਜਿਹੜੀ ਸੰਗਤ ਸੀ, ਉਹ ਸੰਗਤ ਹੁੰਦੀ ਸੀ, ਉਹ ਬੱਚਿਆਂ ਨੂੰ ਲਾਗੇ ਨਹੀਂ ਸੀ ਆਉਣ ਦਿੰਦੇ ਵੀ ਕੋਈ ਬੱਚਾ ਖਰਾਬੀ ਨਾ ਕਰੇ। ਦੋ ਤਿੰਨ ਵਾਰ ਇੱਦਾਂ ਹੋਇਆ, ਇਹ ਜੋ ਵੇਖਿਆ ਤੇ ਮਹਾਰਾਜ ਜੀ ਦੇ ਨਾਲ ਹੋਰ ਵੀ ਕੁਛ ਗੁਰਸਿੱਖ ਪਿੱਛੇ ਤੁਰੇ ਆਉਂਦੇ ਹੁੰਦੇ ਸੀ ਤੇ ਉਹ ਉਦੋਂ ਵਿਹਾਰ ਸ਼ੁਰੂ ਹੋਣਾ ਹੁੰਦਾ ਸੀ, ਸੰਗਤ ਪਹਿਲਾਂ ਹੀ ਬੈਠੀ ਹੁੰਦੀ ਸੀਗੀ। ਤੇ ਚੋਰੀ ਥੱਲਿਓਂ ਦੀ ਕਿਸੇ ਦੇ ਲੱਤਾਂ ਦੀ ਵੜ ਕੇ ਤੇ ਮਹਾਰਾਜ ਜੀ ਦੇ ਅੱਗੇ ਇੱਕ ਅੱਧ ਵਾਰ ਕੋਈ ਮੱਥਾ ਟੇਕਿਆ ਸੱਚੇ ਪਾਤਸ਼ਾਹ ਜੀ ਨੂੰ।
ਹੋਰ ਕਦੀ ਮਹਾਰਾਜ ਜੀ ਦੇ ਨਾਲ ਉੱਦਾਂ ਗੱਲ ਨਹੀਂ ਸੀ ਹੋਈ ਕਿਉਂਕਿ ਬਚਪਨ ਸੀ। ਉਸ ਤੋਂ ਬਾਅਦ ਕੀ ਆ ਕਿ ਸਾਡੇ ਡੈਡੀ ਹੋਣੀ ਹੀ ਜ਼ਿਆਦਾ ਪ੍ਰੋਗਰਾਮਾਂ ਦੇ ਉੱਤੇ ਉਹੀ ਜਾਂਦੇ ਹੁੰਦੇ ਸੀ। ਅਸੀਂ ਘਰ ਦੇ ਕੰਮਾਂ ਕਾਜਾਂ ਦੇ ਵਿੱਚ ਲੱਗੇ ਰਹਿੰਦੇ ਸੀ। ਡੈਡੀ ਹੋਣਾਂ ਦੇ ਸਰੀਰ ਛੱਡਣ ਤੋਂ ਬਾਅਦ ਮਹਾਰਾਜ ਜੀ ਨੇ ਇੱਕ ਸੁਨੇਹਾ ਦਿੱਤਾ, ਮਲ ਸਿੰਘ ਫਰੀਦਾਬਾਦ ਵਾਲੇ। ਮਲਸੋਂ ਫਰੀਦਾਬਾਦ ਦਾ ਸੁਨੇਹਾ ਆਇਆ ਵੀ ਗੁਰਮੀਤ, ਤੇਰਾ ਇੱਕ ਸੁਨੇਹਾ ਦਿੱਤਾ ਮੈਨੂੰ ਮਹਾਰਾਜ ਜੀ ਨੇ, ਤੇ ਮੇਰੇ ਕੋਲੋਂ ਆ ਕੇ ਤੇ ਉੱਪਰ ਆ ਜਾ ਤੇ ਮੇਰੇ ਕੋਲੋਂ ਆ ਕੇ ਸੁਨੇਹਾ ਲੈ ਲਾ। ਜਦੋਂ ਵੀ ਕੋਈ ਗੁਰਸਿੱਖ ਪਾਪਾ ਜੀ ਹੋਣਾਂ ਦੇ ਹੁੰਦਿਆਂ ਆਉਂਦਾ ਹੁੰਦਾ ਸੀ ਤੇ ਅਸੀਂ ਕੀ ਦੁਕਾਨ ਦੇ ਉੱਤੇ ਬੈਠੇ ਰਹਿਣਾ, ਅਣਜਾਣ ਸੀ, ਪਤਾ ਨਹੀਂ ਸੀਗਾ ਇਹਨਾਂ ਦੀ ਵੈਲਿਊ ਦਾ ਕਿ ਕਿੰਨੀ ਜ਼ਿਆਦਾ ਇਹਨਾਂ ਦੀ ਵੈਲਿਊ ਆ। ਮਲਸੋਂ ਨੇ ਮੈਨੂੰ ਕਿਹਾ ਵੀ ਗੁਰਮੀਤ ਸਿੰਘ ਉੱਪਰ ਆ ਜਾ, ਤੇ ਮਲਸੋਂ ਨੂੰ ਮੈਂ ਫੇਰ ਉਹੀ ਗੱਲ ਕਹਿ ਤੀ ਜਿਹੜੀ ਅੱਗੇ ਕਰਦੇ ਸੀ। ਮੈਂ ਭਾਜੀ ਤੁਸੀਂ ਉੱਪਰ ਬੈਠੋ ਤੇ ਮੈਂ ਆਇਆ, ਮੈਂ ਫਿਰ ਦੁਕਾਨ ਦੇ ਉੱਤੇ ਖਲੋ ਗਿਆ। ਮਲਸੋਂ ਨੇ ਕਿਹਾ, ਮੈਂ ਗੁਰਮੀਤ ਤੈਨੂੰ ਥੱਲੇ ਨਹੀਂ ਛੱਡ ਕੇ ਜਾਣਾ, ਤੇਰਾ ਸੁਨੇਹਾ ਮਹਾਰਾਜ ਜੀ ਨੇ ਦਿੱਤਾ, ਪਹਿਲਾਂ ਉਹ ਲੈ ਲਾ, ਉੱਪਰ ਆ ਕੇ ਤੇ ਫੇਰ ਜੋ ਮਰਜ਼ੀ ਕਰਦੇ ਰਹੋ। ਮਲਸੋਂ ਨੇ ਮੈਨੂੰ ਸੁਨੇਹਾ ਕੀ ਦਿੱਤਾ? ਉਹਨੇ ਆਖਿਆ ਵੀ ਗੁਰਮੀਤ, ਮਹਾਰਾਜ ਜੀ ਨੇ ਮੈਨੂੰ ਆਖਿਆ ਵਾ ਵੀ ਜਦੋਂ ਵੀ ਕੋਈ ਗੁਰਸਿੱਖ ਤੁਹਾਡੇ ਘਰ ਆਉਣਾ ਵਾ, ਤੁਹਾਡੇ ਡੈਡੀ ਤੋਂ ਬਾਅਦ, ਡੈਡੀ ਹੁਣ ਤੁਹਾਡੇ ਹੈ ਨਹੀਂ ਆ, ਤੇ ਤੁਸੀਂ ਕਦੀ ਵੀ ਉਹ ਟਾਈਮ ਤੇ ਦੁਕਾਨਾਂ ਦੇ ਉੱਤੇ ਨਹੀਂ ਬਹਿਣਾ। ਮੈਨੂੰ ਆਖਿਆ, ਮੈਨੂੰ ਸੁਨੇਹਾ ਦਿੱਤਾ ਵਾ, ਬਾਕੀ ਕਿਸੇ ਨੂੰ ਨਹੀਂ, ਵੀ ਜਦੋਂ ਵੀ ਕੋਈ ਗੁਰਸਿੱਖ ਤੁਹਾਡੇ ਕੋਲ ਆਊਗਾ ਤੇ ਦੁਕਾਨਾਂ ਤੇ ਨਹੀਂ ਜਾਣਾ। ਫਿਰ ਇਹ ਵੀ ਨਾਲ ਕਿਹਾ ਵੀ ਦੁਕਾਨਾਂ ਦਾ ਜ਼ਿੰਮੇਦਾਰ ਮੈਂ ਆ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਹਜ਼ਾਰਾਂ ਹੀ ਸੰਗਤਾਂ ਸੱਚੇ ਪਾਤਸ਼ਾਹ ਨੇ ਭੇਜੀਆਂ। ਬਹੁਤ ਬਹੁਤ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਇਹ ਇੱਕ ਮਹਾਰਾਜ ਜੀ ਦੀ ਇੱਕ ਸ਼ਬਦ ਛੋਟਾ ਜਿਹਾ ਹੋਰ ਹੈ ਜੋ ਮੈਂ ਦੱਸਣਾ ਚਾਹੂੰਗਾ। ਸੱਚੇ ਪਾਤਸ਼ਾਹ ਜੀ ਨੇ ਸਾਡੇ ਪਰਿਵਾਰ ਨੂੰ ਹੁਕਮ ਕੀਤਾ ਸੁਪਨੇ ਵਿੱਚ। ਉਹਨਾਂ ਕਿਹਾ ਵੀ ਤੁਸਾਂ ਸ਼ਬਦ ਫੋਟੋ ਜਿਹੜੀ ਆ, ਇਹ ਰੋਜ਼ ਪੜ੍ਹਨੀ ਆ, ਤੇ ਇੱਕ ਸ਼ਬਦ ਆ ਜਿਹੜਾ ਮਹਾਰਾਜ ਜੀ ਨੇ ਦਿੱਤਾ ਵੀ ਇਹ ਤੁਸਾਂ ਰੋਜ਼ ਸ਼ਾਮ ਨੂੰ ਸਾਰੇ ਪਰਿਵਾਰ ਨੇ ਮਿਲ ਕੇ ਬੈਠ ਕੇ ਤੇ ਪੜ੍ਹਨਾ ਵਾ।
ਉਹ ਸ਼ਬਦ ਇਹ ਸੀ, ਆਤਮ ਧਾਰ ਮਿਲਿਆ ਸੁਖ, ਸੁਖ ਸਤਿਗੁਰ ਚਰਨ ਹਜੂਰ, ਆਤਮ ਤ੍ਰਿਸ਼ਨਾ ਮਿਟੀ ਭੁੱਖ, ਹਉਮੈ ਹੰਗਤਾ ਹੋਈ ਦੂਰ, ਉੱਜਲ ਹੋਇਆ ਮਾਤ ਮੁਖ। ਇਹ ਸ਼ਬਦ ਸੀਗਾ ਜਿਹੜਾ ਮਹਾਰਾਜ ਜੀ ਆਪ ਕਹਿ ਕੇ ਗਏ ਸੀ ਤੇ ਨਾਲ ਸ਼ਬਦ ਫੋਟੋ ਵਾਸਤੇ ਹੁਕਮ ਕਰਕੇ ਗਏ ਕਿ ਬਈ ਇਹ ਤੁਸਾਂ ਸਾਰੇ ਪਰਿਵਾਰ ਨੇ ਛੱਡਣਾ ਨਹੀਂ ਆ। ਕੁਝ ਸਮਾਂ ਪਾ ਕੇ ਤੇ ਅਸੀਂ ਵਿੱਚ ਕੁਝ ਲਾਪਰਵਾਹੀ ਕਰਨ ਲੱਗ ਗਏ 7-8 ਸਾਲ ਬਾਅਦ। ਤੇ ਮਹਾਰਾਜ ਜੀ ਫੇਰ ਮੇਰੇ ਕੋਲ ਆ ਗਏ ਰਾਤ। ਬਹੁਤ ਜ਼ਿਆਦਾ ਉਹਨਾਂ ਨੇ ਡਾਂਟਿਆ। ਉਹਨਾਂ ਆਖਿਆ, ਗੁਰਮੀਤ, ਜੇ ਤੁਸੀਂ ਇਹ ਕੰਮ ਨਾ ਕੀਤਾ, ਮੈਂ ਤੁਹਾਡਾ ਕੁਛ ਰਹਿਣ ਨਹੀਂ ਦੇਣਾ। ਇਹ ਕੰਮ ਜਿਹੜਾ ਵਾ, ਇਹ ਛੱਡਣਾ ਨਹੀਂ ਆ। 5-7 ਸਾਲ ਫੇਰ ਲੰਘ ਗਏ। ਥੋੜ੍ਹਾ ਜਿਹਾ ਬੰਦਾ ਕੀ ਆ, ਫਿਰ ਭੁੱਲ ਜਾਂਦਾ ਵਾ। ਅਸੀਂ ਫਿਰ ਵਿੱਚੋਂ ਕੁਛ ਦਿਨ ਛੁੱਟੀ ਕਰ ਜਾਣੀ, 2-4 ਦਿਨ। ਮਹਾਰਾਜ ਜੀ ਫੇਰ ਆ ਗਏ। ਆਂਹਦੇ, ਗੁਰਮੀਤ, ਤੁਹਾਨੂੰ ਮੈਂ ਕਹਿ ਕੇ ਗਿਆ ਸੀ ਕਿ ਮੈਂ ਤੁਹਾਡਾ ਨਹੀਂ ਤੇ ਛੱਡਣਾ ਕੁਛ ਨਹੀਂ ਜੇ, ਤੇ ਤੁਸੀਂ ਇਹ ਕੰਮ ਰੋਜ਼ ਹੀ ਕਰਨਾ ਜੇ। ਇਹ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ। ਇਸ ਕਰਕੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਹੁਣ ਅਸੀਂ ਕਰੀਬ ਕਰੀਬ ਸਾਰਾ ਸ਼ਾਮ ਨੂੰ ਪਰਿਵਾਰ ਜਿੰਨਾ ਇੱਥੇ ਹੁੰਦਾ ਵਾ, ਓਨਾ ਬੈਠ ਕੇ ਉਹ ਮਹਾਰਾਜ ਜੀ ਦੇ ਹੁਕਮ ਮੁਤਾਬਕ ਉਹ ਕਰਦੇ ਆ। ਇਸ ਟਾਈਮ ਤੇ ਜੋ ਇਹ ਹਰ ਸੰਗਤ ਆਈ ਆ, ਕੁਝ ਸਾਡੇ ਪਰਿਵਾਰ ਦਾ, ਥੋੜ੍ਹੇ ਬੱਚਿਆਂ ਦਾ ਮਨ ਮੁਟਾਵ ਆ। ਮੈਂ ਕੋਈ ਗੱਲ ਚੋਰੀ ਰੱਖਣੀ ਨਹੀਂ ਚਾਹੁੰਦਾ। ਮਹਾਰਾਜ ਕਿਰਪਾ ਕਰੇ, ਇਹਨਾਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਵਿੱਚ ਪਿਆਰ ਇਤਫਾਕ ਬਖਸ਼ੇ, ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦਾ ਪਿਆਰ ਬਖਸ਼ੇ। ਨਾ ਇਹ ਮੇਰੇ ਕੋਈ ਵੱਸ ਹੈ ਇਹਨੂੰ ਠੀਕ ਕਰਨਾ, ਨਾ ਬੱਚਿਆਂ ਦੇ ਵੱਸ ਹੈ ਇਹਨੂੰ ਠੀਕ ਕਰਨਾ। ਸੱਚੇ ਪਾਤਸ਼ਾਹ ਜੀ ਤੇ ਇਹ ਹਰ ਸੰਗਤ ਆ ਜਿਹੜੀ, ਇਹ ਸਾਰੀ ਇਸ ਦੀ ਜ਼ਿੰਮੇਦਾਰ ਆ। ਇਹ ਕਿਰਪਾ ਕਰਕੇ, ਦਇਆ ਕਰਕੇ, ਸਾਡੇ ਪਰਿਵਾਰ ਤੇ ਤਰਸ ਕਰਕੇ ਇਸ ਗੱਲ ਦਾ ਥੋੜ੍ਹਾ ਜਿਹਾ ਮਹਾਰਾਜ ਜੀ ਅੱਗੇ ਵੀ ਬੇਨਤੀ ਕਰੋ ਕਿ ਬਈ ਇਹ ਜਿਹੜੀ ਕੋਈ ਇੱਦਾਂ ਦੀ ਥੋੜ੍ਹੀ ਬਹੁਤ ਆਪੱਤੀ ਜਿੱਦਾਂ ਕੋਈ ਪਰਿਵਾਰ ਤੇ ਆਈ ਆ ਤੇ ਉਹਨੂੰ ਸੱਚੇ ਪਾਤਸ਼ਾਹ ਜੀ ਔਰ ਇਹ ਹਰ ਸੰਗਤ ਦਇਆ ਕਰਕੇ ਤੇ ਇਸ ਕੰਮ ਨੂੰ ਠੀਕ ਕਰਕੇ ਜਾਵੇ। ਇਸ ਤੋਂ ਬਾਅਦ ਮੈਂ ਇੱਕ ਛੋਟਾ ਜਿਹਾ ਸ਼ਬਦ ਹੈ ਸੱਚੇ ਪਾਤਸ਼ਾਹ ਜੀ ਦਾ, ਉਹ ਮੈਂ ਪੜ੍ਹਨਾ ਚਾਹੂੰਗਾ, ਅਗਰ ਤੁਹਾਡੀ ਇਜਾਜ਼ਤ ਹੋਵੇ ਤਾਂ।
ਸ਼ਬਦ ਪੜ੍ਹ ਲਓ ਆਪ ਸੁੱਖਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ। ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ।
ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ। ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ।
ਸਤਜੁਗ ਵਿੱਚ ਪ੍ਰਚਲਤ ਕਰਵਾਇਆ। ਸਤਜੁਗ ਵਿੱਚ ਪ੍ਰਚਲਤ ਕਰਵਾਇਆ।
ਸਤਜੁਗ ਵਿੱਚ ਪ੍ਰਚਲਤ ਕਰਵਾਇਆ। ਸਤਜੁਗ ਵਿੱਚ ਪ੍ਰਚਲਤ ਕਰਵਾਇਆ।
ਬਾਕੀ ਸਭ ਦਾ ਕਾਲ ਕਰਵਾਇਆ। ਬਾਕੀ ਸਭ ਦਾ ਕਾਲ ਕਰਵਾਇਆ।
ਬਾਕੀ ਸਭ ਦਾ ਕਾਲ ਕਰਵਾਇਆ। ਬਾਕੀ ਸਭ ਦਾ ਕਾਲ ਕਰਵਾਇਆ।
ਗੁਰ ਸੰਗਤ ਨੂੰ ਦੇਵੇ ਦਾਨ। ਗੁਰ ਸੰਗਤ ਨੂੰ ਦੇਵੇ ਦਾਨ।
ਗੁਰ ਸੰਗਤ ਨੂੰ ਦੇਵੇ ਦਾਨ, ਗੁਰ ਸੰਗਤ ਨੂੰ ਦੇਵੇ ਦਾਨ।
ਸੋਹੰਗ ਸ਼ਬਦ ਹੈ ਮੇਰਾ ਨਾਮ, ਸੋਹੰਗ ਸ਼ਬਦ ਹੈ ਮੇਰਾ ਨਾਮ।
ਸੋਹੰਗ ਸ਼ਬਦ ਹੈ ਮੇਰਾ ਨਾਮ, ਸੋਹੰਗ ਸ਼ਬਦ ਹੈ ਮੇਰਾ ਨਾਮ।
ਹਿਰਦੇ ਧਿਆਓ ਸਰਬ ਸੁਖ ਪਾਓ, ਹਿਰਦੇ ਧਿਆਓ ਸਰਬ ਸੁਖ ਪਾਓ।
ਹਿਰਦੇ ਧਿਆਓ ਸਰਬ ਸੁਖ ਪਾਓ, ਹਿਰਦੇ ਧਿਆਓ ਸਰਬ ਸੁਖ ਪਾਓ।
ਵਿੱਚ 84 ਫੇਰ ਨ ਆਓ, ਵਿੱਚ 84 ਫੇਰ ਨ ਆਓ।
ਵਿੱਚ 84 ਫੇਰ ਨ ਆਓ, ਵਿੱਚ 84 ਫੇਰ ਨ ਆਓ।
ਨਾਮ ਮੇਰੇ ਦੀ ਇਹ ਵਡਿਆਈ, ਨਾਮ ਮੇਰੇ ਦੀ ਇਹ ਵਡਿਆਈ।
ਨਾਮ ਮੇਰੇ ਦੀ ਇਹ ਵਡਿਆਈ, ਨਾਮ ਮੇਰੇ ਦੀ ਇਹ ਵਡਿਆਈ।
ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ, ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ।
ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ, ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਸ ਜੇਠ ਮਹੀਨੇ ਦੀ ਭੱਠੀ ਵਰਗੀ ਤਪਦੀ ਧੁੱਪ ਦੇ ਵਿੱਚ ਇਹਨਾਂ ਦੇ ਪਿਆਰ ਦੇ ਸੱਦੇ ਦੇ ਉੱਤੇ ਆਪ ਜੀ ਇੱਥੇ ਪਹੁੰਚੇ ਹੋ ਔਰ ਉਹਨਾਂ ਨੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਔਰ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਕੀਤੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਕੁਝ ਮਨਮੁਟਾਵ ਉਹ ਠੀਕ ਹੋ ਜਾਵੇ। ਸੋ ਆਓ ਸਰਬੱਤ ਸੰਗਤ ਇਸੇ ਵੇਲੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਹਜ਼ੂਰ ਦੇ ਚਰਨਾਂ ਵਿੱਚ ਇਹ ਬੇਨਤੀ ਕਰੀਏ ਕਿ ਸਰਬ ਹਰ ਸੰਗਤ ਦੇ ਵਿੱਚ, ਭਾਵੇਂ ਉਹ ਪਰਿਵਾਰਵਾਦ ਹੋਵੇ, ਭਾਵੇਂ ਉਹ ਸਰਬ ਹਰ ਸੰਗਤ ਹੋਵੇ, ਸਾਰਿਆਂ ਦੇ ਮਨਾਂ ਦੇ ਵਿੱਚ ਐਸਾ ਪ੍ਰੇਮ ਭਰ ਦੇ, ਐਸਾ ਪ੍ਰੇਮ ਭਰ ਦੇ ਕਿ ਜਗਤ ਦੇਖੇ ਉਸ ਨੂੰ ਕਿ ਹਾਂ, ਗੁਰਸਿੱਖ ਤੂੰ ਬਣਾਏ ਤੇ ਉਹਨਾਂ ਦੇ ਮਨਾਂ ਵਿੱਚ ਇਹੋ ਜਿਹਾ ਪਿਆਰ। ਆਓ ਆਪਾਂ ਸਾਰੇ ਜਣੇ ਹਜ਼ੂਰ ਦੇ ਚਰਨਾਂ ਵਿੱਚ ਇਹ ਪਿਆਰ ਦੀ ਭੀਖ ਮੰਗੀਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।